ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਘੋਲੀਆ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਨਿਹਾਲ ਸਿੰਘ ਵਾਲਾ ਪੈਂਦੀ ਆ। ਛੋਟੇ ਘੋਲੀਏ ਚੋਂ ਵੀਡੀਓ ਬਣਾ ਰਹੇ ਆ ਜਗਜੀਤ ਜੱਗੇ ਦੇ ਘਰੇ। 3 ਜਰਸੀਆਂ ਜੱਗੇ ਘੋਲੀਏ ਦੀਆਂ ਸੇਲ ਹੈ। ਦੋ ਤਾਂ ਲੱਗਦੀਆਂ ਗੱਭਣਾਂ ਜਰਸੀਆਂ, ਇੱਕ ਤਾਜੀ ਸੂਈ ਸਵਾਈ ਆ। ਭਾਅ ਜਾਇਜ਼ ਹੀ ਹੋਣਗੇ, ਨਿੱਕੇ ਨਿੱਕੇ ਮੁੱਲ, ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਂ ਦੱਸ ਦਈਏ।
ਨਾਮ ਜਗਜੀਤ ਸਿੰਘ, ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ।
9566553918।
ਬੜਾ ਗੁੰਮ ਜਿਹਾ ਕਰਾਇਆ ਜੱਗੇ।
ਆਜੂ ਮੀਂਹ ਬਾਈ ਬਸ ਅੱਜ ਸੋ ਆਪਾਂ ਹੀ ਜਾਂਦੇ ਤੁਹਾਡੇ ਆਉਣ ਤੋਂ ਪਹਿਲਾਂ ਪਹਿਲਾਂ। ਹੁਣ ਸਾਡੇ ਗੁੰਮ ਹੋ ਗਿਆ।
ਆ ਬਾਹਲਾ ਗੁੰਮ ਜਿਹਾ ਹੋਇਆ ਪਿਆ ਤਾਂ ਮੁੜਕੋ ਮੁੜਕੀ ਹੋਈ ਜਾਂਦਾ ਕੰਮ।
ਬਾਹਲਾ ਗੁੰਮ ਹੋ ਗਿਆ। ਹਾਂ, ਜੇ ਗੁੰਮ ਹੋਊਗਾ ਫੇਰ ਹੀ ਬੱਦਲ ਆਊਗਾ ਨਾ। ਹਾਂ ਬਾਈ, ਦੂਜੇ ਸੂਏ ਸੂਈ ਆ ਵੈੜ ਇਹ।
ਕਿੰਨਵਾਂ ਸੂਆ?
ਰਾਤ 2 ਵਜੇ ਸੂਈ ਆ, 4:30 ਵਜੇ ਨੂੰ ਜੇਰ ਪੈ ਗਈ ਸੀਗੀ। ਪਹਿਲੀ ਚਵਾਈ 'ਚ ਆਪਾਂ ਬੱਚੇ ਨੂੰ ਚੁਕਾ ਕੇ 3 ਕਿਲੋ ਬੋਲਾ ਕੱਢਿਆ ਸੀਗਾ।
ਕਿੰਨਾ ਕੁ ਪਿਆ ਜੂ?
ਜਿਹਦੇ ਲਈ ਪਤਾ 13-14 ਕਿਲੋ ਚਾਹੀਦਾ ਹਨਾ।
ਠੀਕ ਹੈ।
13 ਪਿਆ ਜੇ, 14 ਪਿਆ ਜੇ, ਬਾਕੀ ਸਾਂਭ ਸੰਭਾਲ ਹੀ ਨਹੀਂ ਪਤਾ 15 ਹੀ ਪਿਆ ਜੇ। ਅਗਲੀ ਸਾਂਭ ਸੰਭਾਲ ਦੇ ਸਿਰ ਤੇ ਹੁੰਦਾ।
ਸਹੀ ਹੈ।
ਆਪਣੇ ਕੋਲੇ ਬੌਲੇ ਚ ਆ ਵੈੜ ਮੰਨ ਲਓ।
ਠੀਕ ਹੈ।
ਹਾਂਜੀ, ਰਾਤ ਹੀ ਸੂਈ ਹੈ।
ਦੂਜੇ ਸੂਏ ਜੱਗਾ ਕਹਿੰਦਾ ਸੂਈ ਹੈ, ਮਗਰੇ ਦੇ ਵੱਛਾ, ਰਾਤ ਸੂਈ ਹੈ, ਜੇਰ ਬਾਈ ਕਹਿੰਦਾ ਪੈ ਗਈ ਆ। 3 ਕਿਲੋ ਬੌਲਾ ਬਾਈ ਕਹਿੰਦਾ ਚੋਇਆ। ਜਿਹਦੇ ਪਸੰਦ ਆਊ ਭਾਵੇਂ 2 ਟਾਈਮ ਚੋ ਕੇ ਲੈ ਜਾਓ ਅਗਲਾ। ਗੁਲਾਬੀ ਥਣ, ਜਰਸੀ ਬਰੀਡ, ਦੁੱਧ ਬਾਈ ਕਹਿੰਦਾ 13-14 ਕਿਲੋ ਦਿੱਤਾ ਪਹਿਲਾਂ ਨੇ। 13 ਪਿਆ ਜੇ ਬਾਈ ਕਹਿੰਦਾ, 14 ਪਿਆ ਜੇ, ਹੋ ਸਕਦਾ 15 ਪਿਆ ਜੇ ਬਾਈ ਕਹਿੰਦਾ, ਉਹ ਤੁਹਾਡੀ ਸੇਵਾ ਸੰਭਾਲ ਆ। ਹਵਾਨਾ ਸੋਹਣਾ ਫਿੱਟ ਫਿੱਟ ਜਿਹਾ ਹਵਾਨਾ। ਦੁਪਹਿਰੇ ਵੀਡੀਓ ਬਣਾ ਰਹੇ ਆ 2 ਵਜੇ, ਸਮਾਂ ਜ਼ਰੂਰ ਨੋਟ ਕਰ ਲਿਓ। ਸ਼ਾਮਾਂ ਦੀ ਚਵਾਈ 'ਚ 4 ਘੰਟੇ ਪਏ ਆ। 2 ਵੀ ਨਹੀਂ, 1:45 ਵੀਡੀਓ ਬਣਾ ਰਹੇ ਆ, 1:42 ਤੇ, 1:42 ਤੇ ਵੀਡੀਓ ਬਣਾ ਰਹੇ ਆ। 12 ਤਰੀਕ ਅੱਜ,
ਸੀਲ ਸਾਊ ਫੁੱਲ ਆ ਬਾਈ ਇਹ, ਮਰਜ਼ੀ ਬਹਿ
6 ਵਜੇ ਦੇ ਹਿਸਾਬ ਨਾਲ 4 ਘੰਟੇ ਪਏ ਆ, 4:15, 7 ਵਜੇ ਦੇ ਹਿਸਾਬ ਨਾਲ 5.25 ਘੰਟੇ ਪਏ ਆ। ਸੀਲ ਸਾਊ ਪੂਰੀ ਆ, ਜਿਵੇਂ ਮਰਜ਼ੀ ਬਹਿ ਕੇ ਜੱਗਾ ਕਹਿੰਦਾ ਅਗਲਾ ਚਵਾਈ ਕਰ ਲਿਆ। ਧਾਰਾਂ ਵੇਖ ਲਓ। ਸਹੀ ਹੈ ਜਗਜੀਤ, ਜਾਇਜ਼ ਆ ਮੁੱਲ ਇਹਦਾ।
44,000 ਦੀ ਵੇਟ ਦੇ ਦਾਂਗੇ ਬਾਈ ਆਪਾਂ ਇਹ।
44 ਦੀ।
ਹਾਂ,
ਲਓ ਜੀ, ਜੱਗਾ ਘੋਲੀਆ ਕਹਿੰਦਾ 40 ਤੇ 4 44 ਦੀ ਦੇ ਦੇਣੀ ਆ। ਇਧਰੋਂ ਰੇਲ ਗੱਡੀ ਵੀ ਸਟਾਰਟ ਹੋ ਗਈ ਆ, ਚੱਲੀ ਖੇਤ ਨੂੰ।
ਪੂਰੇ ਗੱਡੀ ਖੜੀ ਹੈ।
ਹਾਂ, ਹੋਰ ਨਾ ਸਿੱਧੀ ਉਵੇਂ ਤਾਰ ਦੀ। 40 4 44 ਦੀ ਦੇ ਦੇਣੀ ਆ। ਛੋੜ ਛੱਪਾ ਮਾਨਤਾਨ ਹੋ ਜੂ। ਦੁੱਧ 14 ਪਿਆ ਜੇ, 15 ਪਿਆ ਜੇ, ਜੱਗਾ ਘੋਲੀਆ ਕਹਿੰਦਾ ਇੰਨਾ ਪਿਆ ਜੂ। ਸੋਹਣੀ ਜਰਸੀ ਆ, ਦੂਜਾ ਸੂਆ, ਮਗਰ ਵੱਛਾ, ਮੇਲ ਕਾ ਬਛੜਾ, ਸੀਲ ਸਾਊ ਪੂਰੀ ਆ।
ਸੀਲ ਸਾਊ ਫੁੱਲ ਆ ਬਾਈ। ਹਾਂ, ਬੋਲਾ ਕੱਢਿਆ ਹੋਇਆ ਇਹ ਚ।
ਬੌਲਾ ਕੱਢਿਆ ਵਾਥਣ ਦੀ ਚਵਾਈ ਚ 4-5 ਘੰਟੇ ਪਏ ਆ। ਦੁਪਹਿਰੇ ਵੀਡੀਓ ਬਣਾ ਰਹੇ ਆ 1:45 ਵਜੇ। 2 ਨੰਬਰ ਤੇ ਆ ਘੋਲੀਆ।
2 ਨੰਬਰ ਵੀ ਬਾਈ ਪਲੂਣੀ ਸੂੰਦੀ ਆ, ਪਹਿਲਾ ਸੂਈ ਸੂੰਦੀ ਆ ਵੈੜ।
ਠੀਕ ਹੈ।
ਕੱਦ ਦਰਮਿਆਨਾ ਇਹਦਾ। ਵੀਡੀਓ 'ਚ ਆਪਾਂ ਸਟਾਰਟਿੰਗ ਵਿੱਚ ਦੱਸ ਦਿੰਨੇ ਆ। ਕੱਦ ਦਰਮਿਆਨਾ, ਦੁੱਧ ਚਾਹੀਦਾ ਬਾਈ ਇਹਨੂੰ 11-12 ਕਿਲੋ ਪਿਆਉਣਾ।
11-12।
ਹਾਂ।
ਸਮਾਂ?
ਸਮੇਂ ਬਸ 2-4 ਦਿਨ ਲੈ ਜੂਗੀ।
ਨਿੱਕਾ ਜਿਹਾ ਮੁੱਲ।
ਇਹ 37,000 ਦੇ ਦਾਂਗੇ।
ਲਓ ਜੀ, ਜੱਗਾ ਘੋਲੀਆ ਕਹਿੰਦਾ 37,000 ਦੀ ਦੇ ਦੇਣੀ ਆ। ਮੀਡੀਅਮ ਹਾਈਟ ਹੈ, ਪਹਿਲਾ ਸੂਆ।
ਪਲੂਣ ਵੱਛੀ ਸੂੰਦੀ ਹੈ। ਪਹਿਲਾ ਸੂਆ।
ਪਹਿਲਾ ਸੂਆ, ਪਲੂਣ ਵੱਛੀ ਬਾਈ ਕਹਿੰਦਾ ਸੂੰਦੀ ਆ। 11-12 ਕਿਲੋ ਬਾਈ ਦੱਸਦਾ ਦੁੱਧ, ਇੰਨਾ ਕੁ ਤਾਂ ਆਰਾਮ ਨਾਲ ਹੀ ਪਿਆਉਣਾ ਚਾਹੀਦਾ ਬਾਈ ਕਹਿੰਦਾ।
ਹੱਕ ਬਣਦਾ ਬਾਈ।
ਹਾਂ,
ਆਪਾਂ ਨੇ ਇਹਨੂੰ ਕਹਿਣਾ 15-16 ਦੇ ਦੂਗੀ, ਜਿੰਨਾ ਦੇ ਦੂਗੀ ਜਿੱਦਾਂ ਵੈਤ ਆ।
ਹਾਂ, ਬਾਈ ਕਹਿੰਦਾ ਆਪਾਂ ਨਹੀਂ ਕਹਿੰਦੇ 15-16 ਦੇ ਦੂ, ਜਿੰਨਾ ਦੇ ਦੂ, ਜਿੰਨਾ ਵੈਤ ਆ ਬਾਈ ਕਹਿੰਦਾ ਆਪਾਂ ਉਨਾ ਹੀ ਕਹਿੰਦੇ ਆ। ਬਾਕੀ ਨਰਮ ਜਿਹਾ ਬੰਦਾ, ਤੁਸੀਂ ਇਹਨੂੰ ਵੀ ਜਾਣਦੇ ਹੀ ਆ ਜੱਗੇ ਘੋਲੀਏ ਨੂੰ, ਕਿਉਂਕਿ ਡੇਲੀ ਵਾਂਗੂ ਵੀਡੀਓ ਆਪਣੇ ਚੈਨਲ ਤੇ ਅਪਲੋਡ ਹੁੰਦੀਆਂ।
ਸੀਲ ਸਭ ਫੁੱਲ ਆ।
ਲੋਕਡਾਊਨ ਮੌਕੇ ਦੀਆਂ। ਸੀਲ ਸਾਊ ਪੂਰੀ ਆ, ਹਵਾਨਾ ਸੋਹਣਾ, ਤਿੰਨੀ ਦਿਨੀ ਸੂਪੇ, ਚਾਰੀ ਦਿਨੀ ਸੂਪੇ। ਇਹ 30 ਤੇ 7 37 ਦੀ ਦੇ ਦੇਣੀ ਆ, ਗੋਲ ਮੋਲ 37,000 ਦੀ।
ਹਜਾ ਵਾਲ ਢਿੱਲਾ ਕੱਢ ਰਹੇ ਆ।
ਹਾਂ, ਵਲ ਢਿੱਲਾ ਹਜੇ ਕਾਫੀ ਬਾਕੀ ਆ, ਤਿੰਨਾਂ ਚਾਰਾਂ ਦਿਨਾਂ 'ਚ ਇਹਨੇ ਸੂ ਪੈਣਾ। ਜਰਸੀ ਬਰੀਡ ਸੋਹਣੀ, ਗੋਰੀਆਂ ਮੇਮਾਂ ਵਰਗੀ ਆ, ਗੋਰੀ ਜਰਸੀ ਆ, ਰਾਜੀ ਰੂਜੀ ਚੰਗੀ ਆ। ਆ ਜਾ ਜੱਗੇ ਐ ਤੇ।
ਇਹ 3.5 ਦੀ ਗੱਭਣ, ਤੋਕੜ ਗੱਭਣ।
ਤੋਕੜ ਗੱਭਣ,
ਹਾਂ, ਤੇ 5 ਕਿਲੋ ਦੁੱਧ, 5 ਕਿਲੋ ਯਾਰ, ਜਿੰਨਾ ਦੁੱਧ ਬਈ ਆਪਾਂ ਉਨਾ ਕਹਿਣਾ ਠੀਕ ਆ।
5 ਕਿਲੋ। ਹਾਂ,
ਐ ਮੈਂ 7 ਕਹਿਦਾ, 4 ਕਹਿਦਾ, 8 ਕਹਿਦਾ, ਕੀ ਲੋੜ ਆ?
ਕੀ ਲੋੜ ਹੈ?
5 ਆ ਤੇ 5 ਹੀ ਕਹਿਣਾ।
ਕਿੰਨੇ ਦੀ?
26,000 ਦੀ।
26 ਦੀ। ਲਓ ਜੀ, 26,000 ਦੀ। ਗੱਭਣ ਕਿੰਨੇ ਦੀ ਆ?
3.5 ਦੀ ਗੱਭਣ,
3.5 ਦੀ ਗੱਭਣ, 5 ਕਿਲੋ ਦੁੱਧ ਹੈ।
ਹਾਂ,
5 ਕਿਲੋ ਦੁੱਧ ਹੋਊ ਕੰਡੇ ਵਾਲਾ, 2.5 ਕਿਲੋ ਤੜਕੇ, 2.5 ਕਿਲੋ ਆਥਣੇ।
2.5 ਕਿਲੋ।
3.5 ਦੀ ਇਹ ਗੱਭਣ ਹੈ, ਜਰਸੀ ਬਰੀਡ ਹੈ। ਇਹ ਦੇ ਦੇਣੀ ਆ ਇਹ 26,000 ਦੀ।
26,000।
ਮੁੱਲ ਜੱਗੇ ਘੋਲੀਏ ਦੇ ਜਾਇਜ਼ ਹੀ ਹੁੰਦੇ ਆ, ਤੁਸੀਂ ਜਾਣਦੇ ਹੀ ਆ ਸਾਰੇ ਜੱਗੇ ਨੂੰ। ਅਗਲਾ ਡਾਕਟਰ ਲਿਆਵੇ, ਆਪਦੀ ਚੈੱਕ ਕਰਾ ਕੇ ਲੈ ਜੇ।
ਹਾਂ, ਚੈੱਕ ਕਰਾ ਕੇ ਲੈ, ਤਸੱਲੀ ਕਰਕੇ ਲੈ ਕੇ ਜਾਵੇ, ਆਪਣੀ ਕਰਾਈ ਵੀ ਆ, ਅਗਲਾ ਕਰਾ ਕੇ ਲੈ ਕੇ ਜਾਵੇ।
ਹਾਂ, ਜਾਂ ਸਹੀ ਆ।
ਹਾਂ, ਇੱਕ ਹੋਰ ਆ, ਇਹ ਨਾ ਆਹ ਮਾੜਾ ਜ਼ਖਮ ਇੱਥੇ, ਇਹਨੇ ਨਾ ਡੱਕਾ ਜਿਹਾ ਮਰਾ ਲਈ ਕੱਲ, ਉਦਾਂ ਠੀਕ ਆ, ਕੋਈ ਡਰਨ ਵਾਲੀ ਗੱਲ ਨਹੀਂ, ਕਿਉਂਕਿ ਵੀਡੀਓ ਸਟਾਰਟ ਨੂੰ ਦੱਸਿਆ ਹੋਵੇ ਚੰਗੀ ਗੱਲ ਆ ਹਨਾ, ਮੁੜ ਕੇ ਇੱਥੇ ਆ ਕੇ ਬੰਦਾ ਮੁੜ ਕੇ ਜਾਵੇ, ਉਦਾਂ ਸਹੀ ਹੈ।
ਹਾਂ ਹਾਂ, ਅੱਛਾ ਠੀਕ ਆ। ਹਾਂ ਹਾਂ, ਠੀਕ ਹੈ।
ਹਾਂ, ਥਣਾਂ ਥੁਣਾਂ ਦੀ ਓਕੇ ਆ।
ਥਣਾਂ ਥੁਣਾ ਦੀ ਬਾਈ ਕਹਿੰਦਾ ਓਕੇ ਆ। ਅੱਖ ਤੇ ਬਾਈ ਕਹਿੰਦਾ ਕੋਲੇ ਜੇ ਤੇ ਉਥੋਂ ਡੱਕਾ ਮਰਾ ਲਿਆ ਇਹਨੇ ਕੱਲ, ਉਦਾਂ ਬਾਈ ਕਹਿੰਦਾ ਠੀਕ ਆ, ਥਣਾਂ ਥੁਣਾ ਦੀ ਓਕੇ ਆ। 26,000 ਦੀ ਦੇ ਦੇਣੀ ਆ, 5 ਕਿਲੋ ਦੁੱਧ, 3.5 ਦੀ ਗੱਭਣ। ਅੱਜ ਦੀ ਵੀਡੀਓ ਦੇ ਵਿੱਚ ਜੱਗੇ ਘੋਲੀਏ ਦੀਆਂ 3 ਵਹਿੜਾਂ, ਆਹ ਗੱਭਣ, ਉਹ ਤੋਕੜ ਗੱਭਣ ਚੈੱਕ ਪਾਸ ਹੈ, ਆਹ ਤਾਜੀ ਸੂਈ ਆ। ਜੇ ਕੋਈ ਤਾਜੀ ਸੂਈ ਲੈਣ ਦਾ ਚਾਹਵਾਨ ਨਾ, ਆਹ ਵੀ ਵੱਛੀ ਸੋਹਣੀ ਹੈ। ਜੱਗੇ ਦੇ ਘਰੇ ਆ ਜਾਓ, ਚੋ ਕੇ ਲੈ ਜਾਓ ਭਾਵਾਂ।
ਹਾਂ, ਥਣਾਂ ਥੁਣਾਂ ਵੱਲੋਂ ਬੇਫਿਕਰ ਹੋ ਜੇ ਬੰਦਾ, ਜਮਾ ਓਕੇ ਹੋਣਗੇ।
ਅੱਛਾ, ਸਾਰੀਆਂ ਵਹਿੜਾਂ ਦੀ ਥਣਾਂ ਦੀ ਬਾਈ ਕਹਿੰਦਾ ਓਕੇ ਹੋਣਗੀਆਂ ਸਾਰੀਆਂ ਵਹਿੜਾਂ, ਤਿੰਨੇ ਵਹਿੜਾਂ ਜਿਹੜੀ ਮਰਜ਼ੀ ਲੈ ਲਓ, ਥਣਾਂ ਦੀਆਂ ਤਿੰਨੇ ਓਕੇ ਰਿਪੋਰਟ ਜਮਾਂ।
ਹਾਂ ਹਾਂ ਹਾਂ, ਜਮਾ ਓਕੇ ਹੋਣਗੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।